ਮੈਂ party ਹਿੱਤ 'ਚ ਇਸੇ ਤਰ੍ਹਾਂ ਆਵਾਜ਼ ਚੁੱਕਾਂਗਾ, ਚਾਹੇ ਮੈਨੂੰ party suspend ਕਰ ਦੇਵੇ। ਗੁਰਪ੍ਰੀਤ ਸਿੰਘ ਭੱਟੀ ਨੂੰ ਆਮ ਆਦਮੀ party 'ਚ ਸ਼ਾਮਲ ਕਰਵਾਏ ਜਾਣ ਦੇ ਵਿਰੋਧ 'ਚ ਫੇਸਬੁੱਕ ਤੇ ਵੀਡੀਓ ਪਾਇਆ। ਉਹਨਾਂ party ਨੀਤੀਆਂ ਖਿਲਾਫ ਜੰਮ ਕੇ ਭੜਾਸ ਕੱਢੀ।
ਸਾਡੀ ਜਿਹੜੀ ਲੀਡਰਸ਼ਿਪ ਹੈ, ਚਾਹੇ ਉਹ ਦਿੱਲੀ ਦੀ ਹੈ ਜਿਨ੍ਹਾਂ ਨੂੰ ਮੈਂ ਅੱਜ ਮਿਲ ਕੇ ਆਇਆ, ਤੇ ਚਾਹੇ ਸਾਡੀ ਕੋਈ ਪੰਜਾਬ ਦੀ ਹੈ, ਮੈਨੂੰ ਕਿਤੇ ਵੀ ਏਕਾ ਨਹੀਂ ਨਜ਼ਰ ਆ ਰਿਹਾ। ਗੁਰੂ ਘਰ ਵਿਖੇ ਇੰਨੀ ਕੁ ਸ਼ਕਤੀ ਜ਼ਰੂਰ ਮਿਲਦੀ ਹੈ ਕਿ ਜੋ ਕਹਿ ਸਕਾਂ ਸੱਚ ਕਹਿ ਸਕਾਂ। ਸੱਚ ਕੌੜਾ ਹੁੰਦਾ, ਮੈਨੂੰ ਪਤਾ ਕਿ ਕਈਆਂ ਨੇ ਕਹਿਣਾ ਬਾਈ ਤੈਨੂੰ ਵੀਡੀਓ ਪਾਉਣ ਤੋਂ ਵਿਹਲ ਹੀ ਹੈ ਨਹੀਂ, ਤੈਨੂੰ ਹੋਰ ਕੋਈ ਕੰਮ ਨਹੀਂ ਆਉਂਦਾ, ਤੂੰ ਘਰ ਬਹਿ ਕੇ ਗੱਲ ਨਹੀਂ ਕਰ ਸਕਦਾ। ਮੈਂ ਘਰ ਬਹਿ ਕੇ ਗੱਲ ਕੀਤੀ ਹੈ ਸਾਡੀ ਦਿੱਲੀ ਦੀ ਲੀਡਰਸ਼ਿਪ ਨਾਲ। ਅੱਜ ਸੰਜੇ ਸਿੰਘ ਤੇ ਦੁਰਗੇਸ਼ ਨਾਲ ਮੇਰੀ ਗੱਲ ਹੋਈ। ਦੁਰਗੇਸ਼ ਨੂੰ ਔਰ ਸੰਜੇ ਜੀ ਨੂੰ ਮੈਂ ਬਾਰ-ਬਾਰ ਕਹਿ ਕੇ ਆਇਆ ਕਿ ਅਕਾਲੀ ਬੀਜੇਪੀ ਤੇ ਆ ਪੀਪੀਪੀ ਵਾਲੇ ਲੈਣੇ ਬੰਦ ਕਰੋ। ਅੱਜ ਜਿਹੜਾ ਗੁਰਪ੍ਰੀਤ ਭੱਟੀ ਉਹਨੂੰ ਲਿਆ ਜਾ ਰਿਹਾ, ਖੰਨਾ ਤੋਂ ਜੁਆਇਨ ਕਰਵਾਇਆ ਜਾ ਰਿਹਾ। ਕਿਉਂ ਬਈ? ਉਹੀ ਲੋਕ ਨੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਇਹਨਾਂ ਨੇ ਸ਼ਾਮਲਾਤਾਂ ਦੱਬ ਕੇ ਤੇ ਕਰੋੜਾਂ ਰੁਪਏ ਦੀਆਂ ਜਾਇਦਾਦਾਂ ਕਮਾਈਆਂ ਨੇ ਪਿੰਡਾਂ ਦੀਆਂ। ਜੇ ਇਲਜ਼ਾਮ ਇਹ ਸਹੀ ਨੇ, ਪਿੰਡਾਂ ਤੋਂ ਪਤਾ ਕਰੋ, ਵਲੰਟੀਅਰਸ ਨੂੰ ਕਹੋ ਪਤਾ ਕਰਕੇ ਦੇਣ। ਅਸੀਂ ਕਿਉਂ ਸਿਰਫ ਕੁਛ ਇੱਕ ਪੰਜ ਛੇ ਬੰਦੇ ਇੱਕ ਕਮਰੇ 'ਚ ਬਹਿ ਕੇ ਡਿਸੀਜਨ ਲੈ ਲੈਂਦੇ ਜਿਵੇਂ ਦੂਜੀਆਂ ਪਾਰਟੀਆਂ ਲੈ ਰਹੀਆਂ ਨੇ ਕਿ ਹਾਂ ਅਸੀਂ ਜੋ ਕਰ ਰਹੇ ਹਾਂ ਸਹੀ ਹੈ, ਜੋ ਵੱਡੀ ਲੀਡਰਸ਼ਿਪ ਕਰ ਦੇਗੀ ਉਹ ਸਹੀ ਹੈ। ਫਿਰ ਜਿਹੜਾ ਵਲੰਟੀਅਰ ਪੋਸਟਰ ਲਾ ਰਿਹਾ ਉਹਦਾ ਫਾਇਦਾ ਕੀ ਹੈ? ਇਹਦਾ ਮਤਲਬ ਉਹਦੀ ਸ਼ਮੂਲੀਅਤ ਨਹੀਂ। ਅਸੀਂ ਉਹਨਾਂ ਨੂੰ ਤਨਖਾਹਾਂ ਦੇ ਰਹੇ ਹਾਂ ਪੋਸਟਰ ਲਾਉਣ ਲਈ, ਅਸੀਂ ਉਹਨਾਂ ਨੂੰ ਤਨਖਾਹਾਂ ਦੇ ਰਹੇ ਹਾਂ ਵੀ ਜਾ ਕੇ ਪਿੰਡ ਪਿੰਡ ਧੱਕੇ ਖਾਓ। ਇੱਕ ਪੰਜੀ ਤੁਸੀਂ ਦਿੰਦੇ ਨਹੀਂ ਤੇ ਲੀਡਰਸ਼ਿਪ ਤੁਸੀਂ ਬੈਠੇ ਇੱਕ ਕਮਰੇ 'ਚ, ਏਸੀ ਕਮਰੇ 'ਚ ਡਿਸੀਜਨ ਲਓਗੇ, ਇਹ ਮੈਨੂੰ ਕਬੂਲ ਨਹੀਂ। ਮੈਂ ਉਹਨਾਂ ਨੂੰ ਅੱਜ ਵੀ ਕਹਿ ਕੇ ਆਇਆ ਕਿ ਅਗਰ ਤੁਸੀਂ ਉਸ ਸ਼ਖਸ ਨੂੰ ਜਾਂ ਕੋਈ ਉਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਤੇ ਇਲਜ਼ਾਮ ਨੇ ਤੁਸੀਂ ਕਹਿੰਦੇ ਹੋ ਬਰੀ ਹੋ ਗਏ, ਬਰੀ ਹੋ ਗਏ, ਬਰੀ ਤਾਂ ਇੱਥੇ ਸੁਖਬੀਰ ਬਾਦਲ ਵੀ ਹੈ, ਬਰੀ ਤਾਂ ਇੱਥੇ ਬੜੇ ਤੋਂ ਬੜਾ ਧਨਾੜ, ਸਾਰੇ ਬਰੀ ਨੇ। ਨਾਲੇ ਕਰਪਸ਼ਨ ਕਰੋ ਤੇ ਬਰੀ ਹੋ ਜਾਓ ਪੈਸੇ ਦੇ ਕੇ। ਅਸੀਂ ਇਸ ਦੇ ਹੱਕ 'ਚ ਨਹੀਂ ਹੈ। ਮੈਂ ਬਾਰ-ਬਾਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਔਰ ਤੁਹਾਡੀ ਲੀਡਰਸ਼ਿਪ ਨੂੰ ਕਹਿੰਦਾ ਜਾ ਰਿਹਾ, ਪਰ ਕੋਈ ਸੁਣ ਨਹੀਂ ਰਿਹਾ। ਅਸੀਂ ਇਸ ਜੋਤ ਨੂੰ ਬੁਝਣ ਨਹੀਂ ਦੇਵਾਂਗੇ। ਅਸੀਂ ਆਮ ਆਦਮੀ party ਨੂੰ ਪੀਪੀਪੀ ਵਾਲਾ ਹਸ਼ਰ ਨਹੀਂ ਹੋਣ ਦੇਵਾਂਗੇ। ਪੀਪੀਪੀ ਵਾਲੇ ਵੀ ਪੰਜਾਬ ਪੰਜਾਬ ਪੰਜਾਬੀ ਉੱਠ ਕੇ ਵਿਚਾਰੇ ਫੇਰ ਤੁਰੇ ਸੀ ਕਿ ਸ਼ਾਇਦ ਇਹ ਬਚਾ ਲੈਣਗੇ, ਪਰ ਇਹੀ ਕਰਤੂਤਾਂ ਸੀ ਕਿ ਇਧਰੋਂ ਚੱਕ, ਇਧਰੋਂ ਚੱਕ, ਇਧਰੋਂ ਚੱਕ, ਇਧਰੋਂ ਚੱਕ, ਇੱਕ ਮਿਕਸ ਵੈਜ ਬਣਾ ਲਈ ਜਿਹਦਾ ਫਾਇਦਾ ਕੁਝ ਨਹੀਂ ਹੋਇਆ ਤੇ ਪੰਜਾਬ ਫਿਰ ਧੱਕੇ ਖਾ ਕੇ ਅੱਜ ਅਕਾਲੀਆਂ ਕੋਲ ਹੈ। ਮੈਂ ਨਹੀਂ ਚਾਹੁੰਦਾ ਕਿ ਪੰਜਾਬ ਆਮ ਆਦਮੀ party ਤੋਂ ਵੀ ਵਿਸ਼ਵਾਸ ਖੋ ਬੈਠੇ। ਦੋਸਤੋ, ਆਮ ਆਦਮੀ party ਆਖਰੀ ਉਮੀਦ ਹੈ ਪੰਜਾਬ ਦੀ ਇਸ ਟਾਈਮ, ਤੇ ਮੈਂ ਚਾਹੁੰਦਾ ਸਾਥ ਦਿਓ। ਆਮ ਆਦਮੀ party ਬਚਾ ਸਕਦੀ ਹੈ ਜੇ ਆਪਣਾ ਸੱਚ ਨਾ ਖੋਵੇ ਤੇ ਆਪਣਾ ਕਰੈਕਟਰ ਨਾ ਖੋਵੇ। ਤੇ ਸਾਡੇ ਲੀਡਰਸ ਪਲੀਜ਼ ਮੈਂ ਹੱਥ ਜੋੜਦਾ, ਜੇ ਮੈਨੂੰ ਕੱਢਣਾ ਇਨਡਿਸਪਲਿਨ ਕਰਕੇ ਤਾਂ ਕੱਢ ਦੋ ਬਾਹਰ, ਮੇਰੇ ਕੱਢਣ ਨਾਲ ਕੋਈ ਫਰਕ ਨਹੀਂ ਪੈਣਾ। ਹੁਣ ਹਰ ਬੰਦਾ ਪੰਜਾਬ ਦਾ ਭਲਾ ਚਾਹੁੰਦਾ ਤੇ ਮੈਨੂੰ ਉਮੀਦ ਹੈ ਕਿ ਉਹ ਪੰਜਾਬ ਦੇ ਭਲੇ ਲਈ ਖੜੇਗਾ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।